ਹੈ। ਮਿਰਜ਼ੇ ਵਾਲਾ ਜੰਡ ਤਕਰੀਬਨ ਸਾਰਿਆਂ ਨੂੰ ਯਾਦ ਹੋਣਾ, ਹੋਣਾ ਵੀ ਆ। ਸਾਡੇ ਸਿੰਗਰਾਂ ਨੇ ਬੜਾ ਜ਼ਿਕਰ ਕੀਤਾ। ਜਿਸ ਜੰਡ ਥੱਲੇ ਵੱਢਿਆ ਮਿਰਜ਼ਾ, ਸੋਨੇ 'ਚ ਮੁੰਡਾ ਦੇਵਾਂ ਸਾਰਾ। ਪਰ ਨਨਕਾਣਾ ਸਾਹਿਬ ਦੇ ਉਸ ਜੰਡ ਬਾਰੇ ਕਿੰਨੇ ਕੁ ਲੋਕਾਂ ਨੂੰ ਪਤਾ, ਜਿਸ ਜੰਡ ਨਾਲ ਭਾਈ ਲਛਮਣ ਸਿੰਘ ਨੂੰ ਪੁੱਠਾ ਟੰਗ ਕੇ ਸਾੜਿਆ ਗਿਆ ਸੀ? ਦੱਸਿਓ ਜ਼ਰੂਰ ਕਮੈਂਟ ਕਰਕੇ। ਇਸ ਜੰਡ ਬਾਰੇ ਪਤਾ ਹੈ ਤੇ ਆਪਣੇ ਬੱਚਿਆਂ ਨੂੰ ਦੱਸਿਆ? ਗੱਲ ਨੂੰ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ, 18ਵੀਂ ਸਦੀ ਤੋਂ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਸਿੱਖਾਂ ਤੇ ਇੱਕ ਮਾੜਾ ਵਕਤ ਸ਼ੁਰੂ ਹੋਇਆ। ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਗਏ, ਮਾਵਾਂ ਦੇ ਗਲਾਂ 'ਚ ਬੱਚਿਆਂ ਦੇ ਟੋਟੇ ਪਾਏ ਗਏ, ਖੋਪਰੀਆਂ ਲਾਹੀਆਂ ਗਈਆਂ, ਚਰਖੜੀਆਂ ਤੇ ਚਾੜ੍ਹੇ ਗਏ, ਪੁੱਠੀਆਂ ਖੱਲਾਂ ਉਤਾਰੀਆਂ ਗਈਆਂ। ਦਿੱਲੀ ਅਤੇ ਲਾਹੌਰ ਫਰਮਾਨ ਜਾਰੀ ਹੋਏ ਕਿ ਜਿੱਥੇ ਵੀ ਨਾਨਕ ਨਾਮ ਲੇਵਾ ਸਿੱਖ ਮਿਲਦਾ, ਕਤਲ ਕਰ ਦਿਓ। ਸਿੱਖ ਘਰ-ਬਾਰ ਛੱਡ ਕੇ ਜੰਗਲਾਂ 'ਚ, ਬੀਕਾਨੇਰ ਦੇ ਮਾਰੂਥਲਾਂ 'ਚ ਚਲੇ ਗਏ। ਉਦੋਂ ਗੁਰੂ ਘਰਾਂ ਦਾ ਪ੍ਰਬੰਧ ਨਿਰਮਲਿਆਂ, ਉਦਾਸੀਆਂ, ਧੀਰਮੱਲੀਆਂ, ਮਹੰਤਾਂ ਦੇ ਹੱਥ ਵਿੱਚ ਆ ਗਿਆ। ਪਹਿਲਾਂ ਤਾਂ ਇਹ ਸਭ ਕੁਝ ਠੀਕ ਠਾਕ ਰਿਹਾ। ਜਦੋਂ ਸਿੱਖ ਰਾਜ ਆਇਆ, ਗੁਰੂ ਘਰਾਂ ਦੇ ਨਾਮ ਤੇ ਜੰਗੀਰਾਂ ਲਵਾਈਆਂ ਗਈਆਂ ਤਾਂ ਕਿ ਭਵਿੱਖ 'ਚ ਗੁਰੂ ਘਰ ਦੀ ਆਮਦਨ ਦਾ ਇੱਕ ਸਿਕਿਉਰ ਸਾਧਨ ਹੋਵੇ। ਹੌਲੀ-ਹੌਲੀ ਮਹੰਤਾਂ ਨੂੰ ਅੰਗਰੇਜ਼ਾਂ ਦੀ ਚੁੱਕ ਮਿਲਣੀ ਸ਼ੁਰੂ ਹੋਈ, ਕਿਉਂਕਿ ਅੰਗਰੇਜ਼ ਨੂੰ ਪਤਾ ਸੀ, ਜੇ ਸਿੱਖ ਨੂੰ ਖਤਮ ਕਰਨਾ, ਉਹਨੂੰ ਗੁਰੂ ਘਰ ਨਾਲੋਂ ਤੋੜ ਦਿਓ। ਮਹੰਤਾਂ ਵੱਲੋਂ ਐਸੇ ਕੰਮ ਕੀਤੇ ਜਾਣ ਲੱਗੇ ਕਿ ਸਿੱਖ ਗੁਰੂ ਘਰ ਆਉਣ ਤੋਂ ਡਰਿਆ ਕਰਨ। ਜਿਵੇਂ ਇੱਕ ਵਾਰੀ ਸੰਨ 1918 ਨੂੰ ਇੱਕ ਰਿਟਾਇਰਡ ਸਿੰਧੀ ਅਫਸਰ ਆਪਣੇ ਪਰਿਵਾਰ ਸਮੇਤ ਸ੍ਰੀ ਨਨਕਾਣਾ ਸਾਹਿਬ ਦੇ ਦਰਸ਼ਨਾਂ ਨੂੰ ਆਇਆ ਤਾਂ ਰਾਤ ਸਮੇਂ ਉਸ ਦੀ 13 ਸਾਲਾ ਲੜਕੀ ਦਾ ਮਹੰਤ ਦੇ ਚੇਲਿਆਂ ਨੇ ਬਲਾਤਕਾਰ ਕੀਤਾ। ਉਸੇ ਸਾਲ ਹੀ ਪੂਰਨਮਾਸ਼ੀ ਨੂੰ ਜ਼ਿਲ੍ਹਾ ਲਾਇਲਪੁਰ ਦੇ ਜੜ੍ਹਾਂਵਾਲੇ ਇਲਾਕੇ ਦੀਆਂ ਛੇ ਬੀਬੀਆਂ ਗੁਰਦੁਆਰਾ ਦੇ ਦਰਸ਼ਨਾਂ ਨੂੰ ਆਈਆਂ ਤਾਂ ਮਹੰਤਾਂ ਦੇ ਚੇਲਿਆਂ ਨੇ ਉਹਨਾਂ ਦਾ ਵੀ ਉਹੋ ਹਸ਼ਰ ਕੀਤਾ। ਜਦ ਕੁਝ ਸਿੱਖਾਂ ਨੇ ਮਹੰਤ ਕੋਲੇ ਇਸ ਗੱਲ ਦਾ ਰੋਸ ਕੀਤਾ ਤਾਂ ਅੱਗੋਂ ਉਸ ਨੇ ਇਹ ਕਿਹਾ ਕਿ ਗੁਰਦੁਆਰਾ ਸਾਡੀ ਨਿੱਜੀ ਦੁਕਾਨ ਹੈ, ਇੱਥੇ ਤੁਸੀਂ ਆਪਣੀਆਂ ਇਸਤਰੀਆਂ ਨੂੰ ਨਾ ਭੇਜਿਆ ਕਰੋ। ਪੰਜਾਬ 'ਚ ਸਿੱਖਾਂ ਦਾ ਇੱਕ ਇਕੱਠ ਸੀ। ਉਦੋਂ ਉਸ ਸਿੰਧੀ ਜੱਜ ਨੇ ਸਟੇਜ ਤੋਂ ਇੱਕ ਗੱਲ ਕਹੀ ਕਿ ਪੰਜਾਬ 'ਚ ਸਿੱਖ ਹੈਗੇ ਆ ਜਾਂ ਖਤਮ ਹੋ ਗਏ? ਜਦੋਂ ਸਿੱਖਾਂ ਨੂੰ ਉਹਦੀ ਬੇਟੀ ਨਾਲ ਗੁਰੂ ਘਰ 'ਚ ਹੋਈ ਇਸ ਘਟਨਾ ਬਾਰੇ ਪਤਾ ਲੱਗਾ ਤਾਂ ਇੱਕ ਫੈਸਲਾ ਕੀਤਾ।
ਜਦੋਂ ਸਿੱਖਾਂ ਨੂੰ ਉਹਦੀ ਬੇਟੀ ਨਾਲ ਗੁਰੂ ਘਰ 'ਚ ਹੋਈ ਇਸ ਘਟਨਾ ਦਾ ਪਤਾ ਲੱਗਿਆ ਤਾਂ ਇੱਕ ਫੈਸਲਾ ਕੀਤਾ ਗਿਆ, 4, 5, 6 ਮਾਰਚ 1921 ਨੂੰ ਸਿੱਖਾਂ ਦਾ ਇਕੱਠ ਕੀਤਾ ਜਾਵੇ, ਗੁਰਦੁਆਰਿਆਂ ਦੇ ਪ੍ਰਬੰਧਾਂ 'ਤੇ ਵਿਚਾਰ ਕੀਤੀ ਜਾਵੇ ਤੇ ਮਹੰਤ ਨਰਾਇਣ ਦਾਸ ਬਾਰੇ ਵੀ ਕੋਈ ਫੈਸਲਾ ਲਿਆ ਜਾਵੇ। ਪਰ ਉਦਾਸੀ ਮਹਾਮੰਡਲ ਨੇ ਪਹਿਲਾਂ ਹੀ 19-20 ਫਰਵਰੀ ਨੂੰ ਲਾਹੌਰ 'ਚ ਕਰਤਾਰ ਸਿੰਘ ਬੇਦੀ ਦੀ ਕੋਠੀ 'ਚ ਸਿੱਖ ਸਨਾਤਨ ਕਾਨਫਰੰਸ ਰੱਖ ਲਈ। ਜਦੋਂ ਇਹ ਗੱਲ ਸਰਦਾਰ ਕਰਤਾਰ ਸਿੰਘ ਝੱਬਰ ਨੂੰ ਪਤਾ ਲੱਗੀ, ਉਹਨਾਂ ਫੈਸਲਾ ਕੀਤਾ ਜਦੋਂ ਮਹੰਤ ਲਾਹੌਰ ਹੋਵੇ, ਪਿੱਛੋਂ ਜਾ ਕੇ ਨਨਕਾਣਾ ਸਾਹਿਬ 'ਤੇ ਕਬਜ਼ਾ ਕਰ ਲਿਆ ਜਾਵੇ। ਮਹੰਤ ਨੂੰ ਵੀ ਇਹ ਗੱਲ ਪਤਾ ਲੱਗੀ, ਉਹਨੇ ਗੁੰਡੇ ਇਕੱਠੇ ਕਰ ਲਏ। ਜਥਿਆਂ ਨੇ ਫੈਸਲਾ ਕੀਤਾ ਕਿ ਬਿਨਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਦੱਸੇ ਇਹ ਐਕਸ਼ਨ ਕੀਤਾ ਜਾਵੇ। ਉੱਧਰ ਅਕਾਲੀ ਦਲ ਨੂੰ ਜਦੋਂ ਪਤਾ ਲੱਗਿਆ, ਉਹਨਾਂ ਜਥੇ ਰੋਕਣ ਲਈ ਘੋੜਸਵਾਰ ਭਜਾਇਆ। ਘੋੜਸਵਾਰ ਦਲੀਪ ਸਿੰਘ ਨੇ ਸਾਰੇ ਜਥਿਆਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਚਿੱਠੀ ਦਿਖਾ ਕੇ ਰੋਕ ਦਿੱਤਾ, ਪਰ ਭਾਈ ਲਛਮਣ ਸਿੰਘ ਦਾ ਜੱਥਾ ਉਹਨੂੰ ਨਾ ਮਿਲਿਆ। ਕੁਝ ਇਤਿਹਾਸਕਾਰ ਕਹਿੰਦੇ ਹਨ ਕਿ ਜਦ ਉਹਨੇ ਭਾਈ ਲਛਮਣ ਸਿੰਘ ਨੂੰ ਰੋਕਣਾ ਚਾਹਿਆ, ਉਹਨੂੰ ਅੱਗੋਂ ਕਿਹਾ, ਅਸੀਂ ਅਰਦਾਸ ਕਰਕੇ ਤੁਰੇ ਆਂ, ਨਨਕਾਣਾ ਸਾਹਿਬ ਜਾਵਾਂਗੇ ਹੀ। 20 ਫਰਵਰੀ ਅੱਜ ਦੇ ਦਿਨ ਸਵੇਰ ਨੂੰ ਭਾਈ ਲਛਮਣ ਸਿੰਘ ਦਾ ਜੱਥਾ ਨਨਕਾਣਾ ਸਾਹਿਬ ਗੁਰੂ ਅੰਦਰ ਦਾਖਲ ਹੋਇਆ। ਭਾਈ ਸਾਹਿਬ ਸਿੰਘ ਗੁਰੂ ਗ੍ਰੰਥ ਸਾਹਿਬ ਦੀ ਤਾਬਿਆਂ ਬੈਠ ਗਏ। ਜਦੋਂ ਮਹੰਤ ਨੂੰ ਪਤਾ ਲੱਗਾ, ਉਹਦੇ ਗੁੰਡਿਆਂ ਨੇ ਗੋਲੀਆਂ, ਗੰਡਾਸਿਆਂ, ਛਵੀਆਂ ਨਾਲ ਹਮਲਾ ਕਰ ਦਿੱਤਾ। ਪਲਾਂ ਵਿੱਚ ਹੀ ਪਰਕਰਮਾ ਲਹੂ ਲੁਹਾਨ ਨਾਲ ਭਰ ਗਈ। ਭਾਈ ਲਛਮਣ ਸਿੰਘ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਲਾਵੇ 'ਚ ਭਰ ਲਿਆ ਤਾਂ ਕਿ ਗੋਲੀ ਨਾ ਲੱਗੇ। ਉਹਨਾਂ ਦੀਆਂ ਬਾਹਾਂ ਗੋਲੀਆਂ ਨਾਲ ਛਲਨੀਆਂ ਹੋ ਗਈਆਂ। ਉਹਨਾਂ ਨੂੰ ਕੇਸਾਂ ਤੋਂ ਫੜ ਕੇ ਧੂਹ ਕੇ ਬਾਹਰ ਲਿਆਂਦਾ ਗਿਆ ਤੇ ਜੰਡ ਨਾਲ ਪੁੱਠਾ ਟੰਗ ਕੇ ਉੱਤੇ ਮਿੱਟੀ ਦਾ ਤੇਲ ਪਾ ਕੇ ਅੱਗ ਲਾ ਦਿੱਤੀ ਗਈ। ਜਦੋਂ ਇਹ ਗੱਲ ਭਾਈ ਦਲੀਪ ਸਿੰਘ ਨੂੰ ਪਤਾ ਲੱਗੀ, ਜੋ ਜਥਿਆਂ ਨੂੰ ਰੋਕਣ ਆਇਆ ਸੀ, ਉਹ ਗੁਰੂ ਘਰ ਵੱਲ ਭੇਜਿਆ ਗਿਆ। ਭੱਜਿਆ ਆਇਆ ਕਿਉਂਕਿ ਉਹ ਮਹੰਤ ਦਾ ਕਲਾਸਮੇਟ ਸੀ। ਉਹਨੂੰ ਸੀ ਉਹਦੇ ਆਖੇ ਮਹੰਤ ਰੁਕ ਜਾਵੇਗਾ, ਪਰ ਮਹੰਤ ਨੇ ਉਸ ਨੂੰ ਵੀ ਫੜ ਕੇ ਭੱਠੀ 'ਚ ਸੁੱਟ ਦਿੱਤਾ। ਸਿੱਖਾਂ 'ਤੇ ਤੇਲ ਛਿੜਕ ਕੇ ਅੱਗ ਲਾ ਦਿੱਤੀ ਗਈ। ਇਸ ਜਥੇ ਦੀ ਗਿਣਤੀ ਕੋਈ 150 ਦੇ ਕਰੀਬ ਸੀ। ਇਸ ਜਥੇ 'ਚ 9 ਸਾਲ ਦਾ ਇੱਕ ਬੱਚਾ ਦਰਬਾਰਾ ਸਿੰਘ ਵੀ ਆਪਣੇ ਪਿਤਾ ਨਾਲ ਆਇਆ ਸੀ, ਜਿਸ ਨੂੰ ਪਿਤਾ ਕੇਹਰ ਸਿੰਘ ਨੇ ਇੱਕ ਅਲਮਾਰੀ 'ਚ ਬੰਦ ਕਰਤਾ ਤਾਂ ਕਿ ਉਹ ਗੁੰਡਿਆਂ ਤੋਂ ਬਚ ਸਕੇ। ਜਦੋਂ ਮਹੰਤ ਦੇ ਗੁੰਡਿਆਂ ਨੇ ਸਭ ਨੂੰ ਮਾਰ ਲਿਆ, ਉਸ ਤੋਂ ਬਾਅਦ ਉਹਨਾਂ ਦੀਆਂ ਲਾਸ਼ਾਂ ਨੂੰ ਸਾੜ ਰਹੇ ਸਨ। ਉਹਨਾਂ ਕੰਨੀਂ ਆਵਾਜ਼ ਪਈ ਕਿ ਬਾਪੂ, ਮੈਂ ਵੀ ਸ਼ਹੀਦ ਹੋਣਾ। ਘਰੋਂ ਸ਼ਹੀਦ ਹੋਣ ਆਇਆ ਸੀ। ਉਹਨੂੰ ਵੀ ਅਲਮਾਰੀ 'ਚੋਂ ਕੱਢ ਕੇ ਅੱਗ ਵਿੱਚ ਸੁੱਟ ਦਿੱਤਾ ਗਿਆ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਇਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿੰਨਾਂ ਦੀ ਕਮਾਈ ਦਾ ਧਿਆਨ ਧਰ। ਬੋਲਿਆ ਜੀ ਵਾਹਿਗੁਰੂ। ਅੱਜ ਦੇ ਦਿਨ ਦਾ ਇਤਿਹਾਸ ਯਾਦ ਰੱਖਿਓ। ਤੁਹਾਨੂੰ ਕਿਵੇਂ ਲੱਗਿਆ, ਕਮੈਂਟ 'ਚ ਜ਼ਰੂਰ ਦੱਸਣਾ। ਆਪਣੇ ਬੱਚਿਆਂ ਨੂੰ ਵੀ ਸੁਣਾਇਆ ਕਰੋ, ਸ਼ੇਅਰ ਕਰਿਆ ਕਰੋ, ਯਾਦ ਰੱਖਿਆ ਕਰੋ ਇਤਿਹਾਸ। ਜੇ ਨਹੀਂ ਪਤਾ ਤੇ ਆਪਾਂ ਪੜ੍ਹਿਆ ਕਰੋ, ਸੁਣ ਲਿਆ ਕਰੋ। ਕਮੈਂਟ ਜ਼ਰੂਰ ਕਰਨਾ। ਸਤਿ ਸ੍ਰੀ।